ਸਾਨੂੰ ਇਸ ਤਰ੍ਹਾਂ ਬਚਾ ਲਓ ਜਿਸ ਤਰ੍ਹਾਂ ਨਾ ਪਾਂਡਵਾਂ ਨੇ ਦ੍ਰੋਪਦੀ ਨੂੰ ਜੂਏ ਦੇ ਵਿੱਚ ਹਾਰ ਦਿੱਤਾ। ਜਦੋਂ ਬੰਦਾ ਨਸ਼ਿਆਂ ਦੇ ਵਿੱਚ ਪੈ ਜਾਵੇ, ਜਦੋਂ ਗਲਤ ਸੰਗਤ ਵਿੱਚ ਪੈ ਜਾਵੇ, ਜੂਆ ਖੇਡਣ ਲੱਗ ਪਵੇ, ਫਿਰ ਉਹਨੂੰ ਆਪਣੀ ਇੱਜ਼ਤ ਪੱਤ ਦੀ ਸਾਰਿਆਂ ਦੀ ਪਰਵਾਹ ਭੁੱਲ ਜਾਂਦੀ ਹੈ। ਆਪਣੀ ਜਿਹੜੀ ਦ੍ਰੋਪਦੀ ਹੈ ਉਹਨੂੰ ਵੀ ਪਾਂਡਵ ਹਾਰ ਗਏ, ਕੌਰਵਾਂ ਨੇ ਜਿੱਤ ਲਿਆ। ਸਭਾ ਦੇ ਵਿੱਚ ਜਦੋਂ ਫਿਰ ਦੁਰਯੋਧਨ ਨੇ ਹੁਕਮ ਕੀਤਾ ਕਿ ਉਹਨੂੰ ਲੈ ਕੇ ਆਓ, ਨਾ ਆਈ ਸਭਾ ਦੇ ਵਿੱਚ। ਫਿਰ ਦੁਰਸ਼ਾਸਨ ਨੇ ਨਾ ਵਾਲਾਂ ਤੋਂ ਫੜ ਕੇ ਤੇ ਧੂ ਕੇ ਸਭਾ ਦੇ ਵਿੱਚ ਲੈ ਕੇ ਆਂਦੀ। ਸਭਾ ਦੇ ਵਿੱਚ ਪੇਸ਼ ਕੀਤਾ ਗਿਆ ਤੇ ਫਿਰ ਬਚਨ ਕੀਤਾ ਗਿਆ, ਕਹਿਣ ਲੱਗੇ ਇਹਨੂੰ ਹੁਣ ਨਗਨ ਕਰੋ ਸਭਾ ਦੇ ਵਿੱਚ। ਦ੍ਰੋਪਦੀ ਨੇ ਆਪਣੇ ਪੰਜ ਪਤੀਆਂ ਵੱਲ ਦੇਖਿਆ ਵਾਰੀ-ਵਾਰੀ, ਕਿਸੇ ਨੇ ਸਹਾਇਤਾ ਨਹੀਂ ਕੀਤੀ, ਕਿਸੇ ਕੋਈ ਨਹੀਂ ਬੌੜਿਆ ਕਿਉਂਕਿ ਹਾਰ ਚੁੱਕੇ ਸਨ। ਉਹਨੇ ਫਿਰ ਨਾ ਜਦੋਂ ਸਾਰੇ ਆਸਰੇ ਖਤਮ ਹੋ ਗਏ ਨਾ, ਜਾ ਕਉ ਮੁਸ਼ਕਲ ਅਤ ਬਣੈ ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਪੇ ਭੱਜ ਖਲੇ, ਸਭੋ ਭੱਜੈ ਆਸਰਾ ਚੂਕੇ ਸਭ ਅਸਰਾਓ, ਚਿੱਤ ਆਵੈ ਉਸ ਪਾਰ ਬ੍ਰਹਮ ਲੱਗੈ ਨਾ ਤੱਤੀ ਵਾ। ਜਦੋਂ ਰੱਬ ਚੇਤੇ ਆ ਜਾਂਦਾ ਹੈ ਨਾ, ਫਿਰ ਉਹ ਪਰਮੇਸ਼ਰ ਵਾ ਨਹੀਂ ਲੱਗਣ ਦਿੰਦਾ। ਉਹਨੇ ਯਾਦ ਕੀਤਾ, ਪਤੀਆਂ ਨੂੰ ਨਹੀਂ ਕੰਮ ਆਏ, ਫਿਰ ਰੱਬ ਦੇ ਚਰਨਾਂ ਦੇ ਵਿੱਚ ਧਿਆਨ ਜੋੜਿਆ, ਫਿਰ ਰੱਬ ਨੇ ਉਹਦੀ ਲਾਜ ਰੱਖੀ ਤੇ ਉਹਨੂੰ ਬਚਾ ਲਿਆ। ਇੰਨੇ ਬਸਤਰ ਦੇ ਦਿੱਤੇ, ਉਹ ਲਾਉਂਦੇ ਲਾਉਂਦੇ ਥੱਕ ਗਏ, ਪਰ ਦ੍ਰੋਪਦੀ ਤੇ ਬਸਤਰਾਂ ਦੇ ਅੰਬਾਰ ਲੱਗ ਗਏ।